ਮੁਕਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਦਮਾਸ਼ਾਂ ਨੇ ਡਾਕਟਰ ਦੇ ਕਲੀਨਿਕ ਨੂੰ ਨਿਸ਼ਾਨਾ ਬਣਾਇਆ। ਡਾਕਟਰ ਅਨੁਸਾਰ ਜਦੋਂ ਕਲੀਨਿਕ ਬੰਦ ਕਰ ਰਿਹਾ ਸੀ ਤਾਂ ਦੋ ਵਿਅਕਤੀ ਅੰਦਰ ਆਏ ਤੇ ਉਸ ਨੂੰ BP ਚੈੱਕ ਕਰਨ ਲਈ ਕਹਿਣ ਲੱਗ ਗਏ। ਜਦ ਡਾਕਟਰ ਆਪਣੀ ਕੁਰਸੀ ਵੱਲ ਜਾਣ ਲੱਗਾ ਤਾਂ ਦੋਹਾਂ ਚੋਂ ਇੱਕ ਨੇ ਧੱਕਾ ਦੇ ਦਿੱਤਾ ਤੇ ਦੂਜੇ ਨੇ ਉਸ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ। ਦੋਵਾਂ ਜਣਿਆਂ ਨੇ ਗੱਲੇ ਵਿੱਚ ਪਏ ਸਾਰੀ ਨਕਦੀ ਚੱਕੀ ਤੇ ਉੱਥੋਂ ਫਰਾਰ ਹੋ ਗਏ। ਡਾਕਟਰ ਅਨੁਸਾਰ ਉਹਨਾਂ ਦੁਕਾਨ ਦੇ ਮਗਰ ਹੀ ਸਥਿਤ ਮਕਾਨ ਵੱਲ ਭੱਜ ਕੇ ਜਾਨ ਬਚਾਈ। ਇਹਨਾਂ ਲੁਟੇਰਿਆਂ ਦੇ ਇੱਕ ਸਾਥੀ ਬਾਹਰ ਵੀ ਖੜਾ ਸੀ ਤੇ ਜਦੋਂ ਦੋਵੇਂ ਅੰਦਰ ਗਏ ਤਾਂ ਉਸਨੇ ਬਾਹਰੋਂ ਸ਼ਟਰ ਬੰਦ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦੌਰਾਨ ਡਾਕਟਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਇਲਾਜ ਲਈ ਲਿਆਂਦਾ ਗਿਆ।
ਅੱਜ ਮੈਂ ਆਪਣੇ ਕਲੀਨਿਕ 'ਤੇ 8:15 ਵਜੇ ਦੁਕਾਨ ਬੰਦ ਕਰਨ ਲੱਗਿਆ ਸੀਗਾ ਅਤੇ ਬਸ ਦੁਕਾਨ ਬੰਦ ਕੀਤੀ ਅਤੇ ਇੱਕ ਸ਼ਟਰ ਹਾਲੇ ਥੋੜ੍ਹਾ ਜਿਹਾ ਲਾਉਣਾ ਰਹਿੰਦਾ ਸੀਗਾ। ਦੋ ਬੰਦੇ ਅੰਦਰ ਆਏ, ਕਹਿੰਦੇ ਇੱਕ ਨਾ BP check ਕਰਾਉਣਾ ਅਤੇ ਮੈਂ ਸੀਟ 'ਤੇ ਜਾਣ ਲੱਗਿਆ, ਉਹਨੇ ਮੈਨੂੰ ਗਲੇ ਫੜ ਕੇ ਸੀਟ ਕੁਰਸੀ 'ਤੇ ਧੱਕਾ ਮਾਰਿਆ, ਉੱਥੇ ਨੱਪ ਲਿਆ ਮੈਨੂੰ। ਦੂਜੇ ਬੰਦੇ ਨੇ ਕਾਪਾ ਕੱਢ ਲਿਆ, ਕਹਿੰਦਾ ਜੋ ਹੈਗਾ ਦੇ ਦੇ। ਅਤੇ ਉਹ ਗੱਲੇ 'ਚੋਂ ਜੋ ਸੀਗਾ 5-6 ਹਜ਼ਾਰ ਰੁਪਈਆ, ਉਹ ਉਹਨਾਂ ਨੇ ਕੱਢ ਲਿਆ ਅਤੇ ਮੈਨੂੰ ਕਹਿੰਦਾ ਹੋਰ ਦੇ, ਹੋਰ ਦੇ। ਮੈਂ ਕਿਹਾ ਆਹ ਕੱਢ, ਉਹ ਕੱਢ, ਧੱਕੇ ਮਾਰੀ ਗਏ ਮੈਨੂੰ। ਪਹਿਲਾਂ ਪੁੱਠੇ ਕਾਪੇ ਮਾਰੇ ਮੇਰੇ, ਫਿਰ ਸਿੱਧਾ ਕਾਪਾ ਮਾਰਿਆ ਇੱਥੇ ਮੇਰੇ। ਅਤੇ ਫਿਰ ਮੈਂ ਜੋ ਧੱਕਾ ਮਾਰਿਆ, ਉਹ ਥੋੜ੍ਹਾ ਜਿਹਾ ਪਿਛਾਂਹ ਹੋ ਗਏ। ਫਿਰ ਮੈਂ ਧੱਕਾ ਮਾਰ ਕੇ ਉਹਨਾਂ ਨੂੰ, ਉਹ ਇੱਕ ਬੰਦਾ ਹੋਰ ਬਾਹਰ ਸੀ ਇਹਨਾਂ ਦਾ, ਉਹਨੇ ਸ਼ਟਰ ਬੰਦ ਕਰਤਾ। ਮੈਂ ਤਾਂ ਮਤਲਬ ਉਹਨਾਂ ਨੇ ਫਿਰ ਮੇਰੇ ਨਾਲ ਹੱਥੋਂ ਹੱਥੋਂ ਵੱਖੀ ਹੋਈ ਗਏ ਅਤੇ ਫਿਰ ਮੈਂ ਧੱਕਾ ਮਾਰਿਆ ਉਹਨਾਂ ਨੂੰ। ਫਿਰ ਮੈਂ ਧੱਕਾ ਮਾਰ ਕੇ ਫਿਰ ਮੈਂ ਘਰ, ਸਾਡਾ ਘਰ ਪਿੱਛੇ ਹੀ ਹੈ, ਉਹ ਘਰ 'ਚ ਭੱਜ ਗਿਆ। ਫਿਰ ਉਹ ਸ਼ਟਰ ਖੋਲ੍ਹ ਕੇ ਭੱਜ ਗਏ।
ਡਾਕਟਰ ਸਾਹਿਬ, ਉਹ ਕਿੰਨਾ ਲੈ ਗਏ ਹੈਗੇ? ਕੁਝ ਕੈਸ਼ ਜਾਂ ਕੁਝ ਕੀ ਹੋਰ ਲੈ ਗਏ ਹੈਗੇ ਆ?
ਫਿਲਹਾਲ ਤਾਂ ਮੈਨੂੰ ਜਿਹੜਾ ਗੱਲੇ 5-6 ਹਜ਼ਾਰ ਰੁਪਇਆ ਸੀ, ਉਹੀ ਲੈ ਗਏ। ਬਾਕੀ ਕੋਈ ਧਿਆਨ ਨਹੀਂ ਹਾਲੇ, ਬਾਕੀ ਮੈਨੂੰ ਜਾ ਕੇ ਪਤਾ ਲੱਗੂਗਾ।
ਸਰ, ਸੱਟ ਕਿੱਥੇ ਲੱਗੀ ਹੈ ਡਾਕਟਰ ਸਾਹਿਬ? ਹੱਥ ਤੋਂ?
ਸੱਟ ਇੱਕ ਤਾਂ ਇੱਥੇ ਕਾਪਾ ਵੱਜਿਆ ਮੇਰੇ।
ਜੀ।
ਇੱਥੇ ਮੂੰਹ 'ਤੇ ਥੱਪੜ ਥੁੱਪੜ ਮਾਰੇ ਨੇ, ਪੁੱਠੇ ਕਾਪੇ ਮਾਰੇ ਮੇਰੇ।
ਓਕੇ।
ਅਤੇ
ਕੋਈ ਮੇਜਰ ਇੰਜਰੀ ਵਗੈਰਾ ਕੋਈ ਦੱਸਿਆ ਡਾਕਟਰ?
ਮੇਜਰ ਇੱਥੇ ਕਾਪਾ ਵੱਜਿਆ।
ਓਕੇ।
ਓਕੇ।